ਪੁਆਧ ਨੂੰ ਸਭ ਤੋਂ ਵੱਡੀ ਮਾਰ ਪਈ। ਚੰਡੀਗੜ੍ਹ ਤੁਹਾਡਾ ਪੁਆਧ ਨੂੰ ਉਜਾੜ ਕੇ ਬਣਾਇਆ ਗਿਆ। ਪੁਆਧੀ ਬੋਲੀ ਜਿਵੇਂ ਪੰਜਾਬੀ ਮਾਂ ਬੋਲੀ ਦੀਆਂ ਉਪਬੋਲੀਆਂ ਨੇ, ਉਹ ਜੋ ਪੁਆਧੀ ਬੋਲੀ ਵੀ ਪੰਜਾਬੀ ਮਾਂ ਬੋਲੀ ਦੀ ਉਪਬੋਲੀ ਸੀ, ਉਹਦੀ ਬੋਲੀ ਵੀ ਖਤਮ ਕਰਤੀ। ਪਰ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੀ ਬੋਲੀ, ਆਪਣੇ ਵਿਰਸੇ ਤੇ ਆਪਣੇ ਖਿੱਤੇ ਨੂੰ ਬਚਾਉਣ ਲਈ ਲੜ ਰਹੇ ਹੋ। ਸੋ ਆਪਾਂ ਜੈਕਾਰੇ ਠੰਡੇ ਜਿਹੇ ਹੋਏ ਬੈਠੇ ਆ ਯਾਰ, ਦੋ ਕੁ ਜੈਕਾਰੇ ਛੱਡ ਗਏ ਆਪਾਂ।
ਬੋਲੇ ਸੋ ਨਿਹਾਲ। ਸੋ ਨਿਹਾਲ। ਸਮੂਹ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ, ਉਹ ਨੌਜਵਾਨ ਆ ਜਿਹਨੇ 2020 ਦੇ ਅੰਦੋਲਨ 'ਚ ਜਾਨ ਫੂਕਤੀ ਸੀ। ਆਪਾਂ ਸਾਰਿਆਂ ਨੇ ਦੇਖਿਆ, ਜਦੋਂ ਅਸੀਂ ਪੰਜਾਬ ਤੋਂ ਤੁਰੇ, ਤੁਸੀਂ ਇਧਰੋਂ ਹਰਿਆਣੇ ਵੱਲੋਂ ਜ਼ੋਰ ਲਾ ਰਹੇ ਸੀ, ਤਾਂ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਆ, ਉਹ ਦ੍ਰਿਸ਼ ਵਾਇਰਲ ਹੁੰਦਾ ਹੈ, ਜਦੋਂ ਉਹ ਨੌਜਵਾਨ ਇੱਕ ਵਾਟਰ ਕੈਨਨ ਦਾ ਮੂੰਹ ਮੋੜਦਾ, ਉਹ ਪਾਣੀ ਵਾਲੀ ਬੁਛਾੜ ਦਾ ਮੂੰਹ ਮੋੜਦਾ, ਉਸ ਇੱਕ ਘਟਨਾ ਨੇ ਪੰਜਾਬ ਹਰਿਆਣਾ ਹੀ ਨਹੀਂ, ਪੂਰੀ ਦੁਨੀਆ 'ਚ ਬੈਠੇ ਨੌਜਵਾਨਾਂ ਦੇ ਦਿਲਾਂ 'ਚ ਜੋਸ਼ ਭਰਤਾ ਸੀ। ਤੇ ਉਸ ਘਟਨਾ ਕਰਕੇ ਨੌਜਵਾਨ ਘਰਾਂ 'ਚੋਂ ਨਿਕਲ ਕੇ ਸੰਘਰਸ਼ ਦੇ ਵਿੱਚ ਆ ਕੁੱਦੇ ਸੀ। ਸੋ ਇਸ ਨੌਜਵਾਨ ਨੇ ਇਸ ਅੰਦੋਲਨ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ, ਜਿਹੜਾ ਹੁਣ ਆਪਾਂ 2020 ਵਾਲੇ ਅੰਦੋਲਨ ਦਾ ਦੂਜਾ ਹਿੱਸਾ ਆਪਾਂ ਮੰਨ ਲਈਏ, ਦੂਜਾ ਭਾਗ ਮੰਨ ਲਈਏ, ਦੂਜਾ ਮੋਰਚਾ ਮੰਨ ਲਈਏ, ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਦੇ ਉੱਤੇ ਆਪਾਂ ਬੈਠੇ ਆ। ਪਰ ਜਿਸ ਤਰੀਕੇ ਦੇ ਨਾਲ ਨਵਦੀਪ ਨੇ ਆ ਕੇ ਆਪਣੀ ਦਰਦ ਕਹਾਣੀ ਦੱਸੀ ਹੈ ਕਿ ਕਿਵੇਂ ਮੈਨੂੰ ਟਾਰਚਰ ਕੀਤਾ ਗਿਆ, ਕਿਵੇਂ ਜ਼ੁਲਮ ਕੀਤਾ ਗਿਆ, ਕਿਵੇਂ ਤਸ਼ੱਦਦ ਢਾਇਆ ਗਿਆ, ਚੱਡੇ ਪਾੜੇ ਗਏ, ਬਰਫਾਂ ਲਟਾਇਆ ਗਿਆ, ਪਾਣੀ 'ਚ ਡੁਬੋਇਆ ਗਿਆ, ਕਰੰਟ ਲਾਇਆ ਗਿਆ, ਕਈ ਕਈ ਰਾਤਾਂ, ਕਈ ਕਈ ਦਿਨ ਸੌਣ ਨਹੀਂ ਦਿੱਤਾ ਗਿਆ। ਸੋ ਇਹ ਕੋਈ ਨਵੀਂ ਗੱਲ ਨਹੀਂ ਆ, ਇਹ ਸ਼ੁਰੂਆਤ ਆ ਭਰਾਵੋ। ਇਹ ਯਾਦ ਰੱਖਿਓ, ਆ ਜਿਹੜੇ ਨਵੇਂ ਕਾਲੇ ਕਾਨੂੰਨ ਲੈ ਕੇ ਆਏ ਆ, ਮੈਂ ਅੱਜ ਇਹਤੇ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਵੈਸੇ ਜਿਸ ਪੱਧਰ ਤੱਕ ਆ ਜਿਹੜੇ ਨਵੇਂ ਕਾਨੂੰਨਾਂ 'ਚ ਸੋਧ ਕਰਕੇ ਕਹਿੰਦੇ ਆ ਅਸੀਂ ਬਸਤੀਵਾਦੀ ਕਾਨੂੰਨ ਆ, ਅਸੀਂ ਅੰਗਰੇਜ਼ਾਂ ਦੇ ਬਣਾਏ ਹੋਏ ਕਾਲੇ ਕਾਨੂੰਨਾਂ ਤੋਂ ਲੋਕਾਂ ਨੂੰ ਛੁਟਕਾਰਾ ਦਿਵਾਇਆ, ਲੋਕਾਂ ਨੂੰ ਇਨਸਾਫ ਮਿਲੂਗਾ। ਜਿਸ ਤਰੀਕੇ ਨਾਲ ਇਹਤੇ ਬਹਿਸ ਹੋਣੀ ਚਾਹੀਦੀ ਸੀ, ਇਹਤੇ ਚਰਚਾ ਹੋਣੀ ਚਾਹੀਦੀ ਸੀ, ਇਹਦੇ ਸਾਨੂੰ ਇਕੱਠੇ ਹੋਣਾ ਚਾਹੀਦਾ ਸੀ, ਇਹਦਾ ਵਿਰੋਧ ਕਰਨਾ ਚਾਹੀਦਾ ਸੀ, ਉਵੇਂ ਨਹੀਂ ਹੋਇਆ।
ਇਹਨਾਂ ਨੇ ਬਹਾਨਾ ਬਣਾਇਆ ਵੀ ਅਸੀਂ ਜਿਹੜੀ ਆਈਪੀਸੀ ਦੀ ਧਾਰਾ ਹੈ ਉਹ 'ਚ ਬਦਲਾਅ ਕਰਤਾ ਜੀ, ਲੋਕਾਂ ਨੂੰ ਅਸੀਂ ਬਹੁਤ ਸੌਖਾ ਕਰਤਾ ਜੀ। ਪਰ ਯਾਦ ਰੱਖਿਓ, ਉਹ ਕਾਨੂੰਨਾਂ ਦੇ ਨੁਕਤੇ ਜਿਹੜੇ ਸਾਨੂੰ ਅੱਜ ਪੜ੍ਹਨ ਦੀ ਲੋੜ ਹੈ, ਜਿਹੜੇ ਕਾਨੂੰਨਾਂ ਦੇ ਮਾਹਰ ਲੋਕ ਨੇ ਉਹਨਾਂ ਨੂੰ ਦੱਸਣ ਦੀ ਲੋੜ ਆ ਆਪਣੇ ਲੋਕਾਂ ਨੂੰ ਕਿ ਉਹਨਾਂ ਕਾਨੂੰਨਾਂ ਤਹਿਤ ਕਿਵੇਂ ਇਹ ਦੇਸ਼ ਆ ਜਿਹੜਾ ਪੁਲਿਸ ਸਟੇਟ ਵੱਲ ਵਧ ਰਿਹਾ, ਜਾਂ ਕਿਵੇਂ ਪੁਲਿਸ ਦੀ ਧੱਕਾਸ਼ਾਹੀ, ਪੁਲਿਸ ਦੀ ਗੁੰਡਾਗਰਦੀ, ਪੁਲਿਸ ਦਾ ਰਾਜ ਇੱਥੇ ਆਉਣ ਵਾਲੇ ਸਮੇਂ 'ਚ ਹੋਣਾ। ਜਿਵੇਂ ਕਿ ਉਹ ਕਾਨੂੰਨ 'ਚ ਕਿਹਾ ਗਿਆ ਹੈ ਕਿ 25 ਤੋਂ 40 ਦਿਨਾਂ ਤੱਕ ਕਿਸੇ ਵੀ ਬੰਦੇ ਨੂੰ ਚੱਕ ਕੇ ਕੋਈ ਇਤਲਾਹ ਨਹੀਂ ਦੇਣੀ ਕਿਸੇ ਕੋਰਟ ਨੂੰ, ਕਿਸੇ ਜੱਜ ਨੂੰ, ਕਿਸੇ ਅਦਾਲਤ ਨੂੰ, ਕਿਸੇ ਘਰਦਿਆਂ ਨੂੰ, ਪਰਿਵਾਰ ਦੇ ਮੈਂਬਰ ਨੂੰ। ਗੈਰ ਕਾਨੂੰਨੀ ਤੌਰ ਤੇ ਤੁਹਾਨੂੰ ਇਹ ਆਪਣੇ ਕੋਲੇ ਹਿਰਾਸਤ ਰੱਖ ਸਕਦੇ ਆ। 25 ਤੋਂ 40 ਦਿਨ ਦਾ ਸਮਾਂ। ਪੁਲਿਸ ਕੋਲੇ ਬੰਦਾ 25 ਮਿੰਟ ਰਹਿ ਜੇ ਬਹੁਤ ਹੁੰਦਾ, 25 ਮਿੰਟਾਂ 'ਚ ਪੁਲਿਸ ਕੀ ਕਰ ਦਿੰਦੀ ਹੈ? ਤੇ ਜਿਹੜਾ ਬੰਦਾ ਮਹੀਨਾ ਮਹੀਨਾ ਕਿਸੇ ਅਦਾਲਤ ਨੂੰ ਨਹੀਂ ਪਤਾ, ਕਿਸੇ ਪਰਿਵਾਰ ਨੂੰ ਨਹੀਂ ਪਤਾ, ਕਿਸੇ ਸਮਾਜ ਨੂੰ ਨਹੀਂ ਪਤਾ, ਕਿਸੇ ਲੋਕਾਂ ਨੂੰ ਨਹੀਂ ਪਤਾ, ਉਹਦਾ ਹਸ਼ਰ ਕੀ ਕਰਨਗੇ? ਇਸ ਤੋਂ ਇਲਾਵਾ ਉਹਨਾਂ ਕਾਨੂੰਨਾਂ, ਜਿੰਨਾ ਤੱਕ ਮੈਂ ਮਾੜਾ ਮੋਟਾ ਉਹਦੀ ਸਮਝ ਸਕਿਆ ਗੱਲ ਨੂੰ, ਕਿ ਜਿਹੜੇ ਸਾਡੇ ਸੰਘਰਸ਼ ਕਰਨ ਵਾਲੇ ਲੋਕ ਨੇ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਸਾਡੇ ਯੂਨੀਵਰਸਿਟੀਆਂ ਦੇ, ਕਾਲਜਾਂ ਦੇ ਵਿਦਿਆਰਥੀ ਨੇ, ਚਾਹੇ ਕੋਈ ਵੀ ਵਰਗ ਹੈ, ਜਿਹੜਾ ਆਪਣੇ ਹੱਕਾਂ ਨੂੰ ਲੈ ਕੇ ਸੰਘਰਸ਼ ਕਰੂਗਾ, ਸੜਕਾਂ ਤੇ ਉਤਰੂਗਾ, ਆਪਣੇ ਲੋਕਾਂ ਨੂੰ ਲਾਮਬੰਦ ਕਰੂਗਾ, ਉਹਨਾਂ ਦੇ ਉੱਤੇ ਜਿਹੜੇ ਅੱਤਵਾਦੀ ਰੋਕੂ ਕਾਨੂੰਨ ਹੈ ਉਹ ਲਾਗੂ ਕਿਵੇਂ ਕਰਨੇ ਆ? ਆਹ ਸੜਕਾਂ ਦੇ ਬੈਠਿਆਂ ਦੇ ਉੱਤੇ ਹੀ NSA ਤੇ UAPA ਲਾਉਣ ਦੀਆਂ ਭਰਾਵੋ ਤਿਆਰੀਆਂ ਹੋ ਗਈਆਂ। ਕੋਈ ਇਹ ਕਹਿੰਦੇ ਵੀ ਕੋਈ ਭੰਨ ਤੋੜ ਹੋਊਗੀ, ਜਿਵੇਂ ਆਪਾਂ ਦੇਖਿਆ 26 ਜਨਵਰੀ ਨੂੰ ਇਹਨਾਂ ਦੇ ਬੰਦਿਆਂ ਨੇ ਹੀ ਭੰਨ ਤੋੜ ਕੀਤੀ ਉੱਥੇ। ਉਹ ਮੈਂ ਉਹਦਾ ਗਵਾਹ ਇਸ ਗੱਲ ਦਾ, ਕਿਉਂਕਿ 26 ਜਨਵਰੀ ਨੂੰ ਮੈਂ ਦੇਖਿਆ ਕਿ ਦਿੱਲੀ ਦੇ ਵਿੱਚ ਦਿੱਲੀ ਦੀਆਂ ਗੱਡੀਆਂ ਜਿਹੜੀਆਂ ਜਾਂ ਬੱਸਾਂ ਖੜੀਆਂ ਸੀਗੀਆਂ ਸੜਕਾਂ ਦੇ ਪਾਸੇ, ਉਹਨੂੰ ਨੌਜਵਾਨ ਰਾੜਾਂ ਨਾਲ, ਲੋਹੇ ਦੀਆਂ ਨਾਲ, ਡੰਡਿਆਂ ਨਾਲ ਭੰਨ ਰਹੇ ਸੀ। ਮੈਂ ਕਿਹਾ ਵੀ ਇਹ ਕਾਰਨ ਕੀ ਹੈ, ਤੁਸੀਂ ਕਿਉਂ ਭੰਨਦੇ ਆ? ਇਹ ਸਰਕਾਰੀ ਆ ਜੀ। ਉਹੀ ਚਾਰੇ ਪੰਜੇ ਨੌਜਵਾਨ ਜਿਨ੍ਹਾਂ ਦੀਆਂ ਸ਼ਕਲਾਂ ਮੇਰੇ ਚੇਤੇ ਸੀ, ਅੱਗੇ ਗੁਰਦੁਆਰਾ ਮੈਨੂਕਾ ਟਿੱਲੇ ਦੇ ਕੋਲ ਜਾ ਕੇ ਉਹ ਪੁਲਿਸ ਦੀ ਗੱਡੀ 'ਚ ਬੈਠੇ ਸੀ। ਉਹਨੇ ਆਪ ਹੀ ਭੰਨ ਤੋੜ ਕਰਾ ਕੇ, ਆਪ ਹੀ ਅੱਗਾ ਲਵਾ ਕੇ ਇੱਥੇ UAPA, NSA ਲਾ ਕੇ ਸਾਡੇ ਕਿਸਾਨ ਆਗੂਆਂ ਦੇ ਉੱਤੇ, ਸਾਡੇ ਮਜ਼ਦੂਰ ਆਗੂਆਂ ਦੇ ਉੱਤੇ, ਜਾਂ ਜਿਹੜੇ ਵੀ ਸੰਘਰਸ਼ ਕਰਨ ਵਾਲੇ ਲੋਕ ਨੇ, ਜਿਹੜੇ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਜਿਹੜੇ ਆਪਣੇ ਲੋਕਾਂ ਨੂੰ ਜਗਾਉਂਦੇ ਆ, ਉਹ ਜੇਲ੍ਹਾਂ 'ਚ ਕਿਵੇਂ ਬੰਦ ਕਰਨੇ ਆ। ਭਰਾਵੋ, ਇੱਕ ਮੋਟੀ ਜਿਹੀ ਗੱਲ ਸਮਝ ਲਓ, ਜੇ ਹੁਣ ਤੱਕ ਜਿਹੜਾ ਕਾਰਪੋਰੇਟ ਆ, ਜਿਹੜਾ ਵੱਡਾ ਘਰਾਣਾ, ਜਿਹੜਾ ਪੂਰੇ ਭਾਰਤ ਦੀ ਹਰ ਮਹਿਕਮੇ, ਹਰ ਅਦਾਰੇ ਦੇ ਉੱਤੇ, ਹਰ ਚੀਜ਼ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ, ਜਿਵੇਂ ਰੇਲਵੇ ਉਹਨਾਂ ਦੇ ਕੋਲੇ ਆ ਗਿਆ, ਦੂਰ ਸੰਚਾਰ ਦਾ ਮਹਿਕਮਾ ਆ ਗਿਆ, ਏਅਰਪੋਰਟ ਉਹਨਾਂ ਕੋਲੇ ਆ ਗਏ, ਇਸ ਤਰੀਕੇ ਨਾਲ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹ ਉਹਨਾਂ ਦੇ ਕਿਵੇਂ ਹਵਾਲੇ ਕਰਨੀਆਂ, ਇਹ ਇੱਕ ਤਰੀਕੇ ਨਾਲ ਕਾਨੂੰਨ ਬਣਾ ਕੇ ਤੁਹਾਨੂੰ ਜੇਲ੍ਹਾਂ 'ਚ ਬੰਦ ਕਰਕੇ, ਤੁਹਾਨੂੰ ਡਰਾ ਕੇ, ਧਮਕਾ ਕੇ, ਦਹਿਸ਼ਤ ਪਾ ਕੇ, ਘਰਾਂ ਤਾੜ ਕੇ ਉਹਨਾਂ ਦਾ ਰਾਹ ਪੱਧਰਾ ਕਿਵੇਂ ਕਰਨਾ। ਸੋ ਇਸ ਕਰਕੇ ਮੈਂ ਕਿਸਾਨ ਆਗੂਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਅਸੀਂ ਹੋਰਾਂ ਗੱਲਾਂ ਬਾਰੇ ਲੋਕਾਂ ਨੂੰ ਸੁਚੇਤ ਕਰਦੇ ਹਾਂ, ਜਾਗਰੂਕ ਕਰਦੇ ਹਾਂ, ਉਹਨਾਂ ਕਾਲੇ ਕਾਨੂੰਨਾਂ ਬਾਰੇ ਵੀ ਕਾਨੂੰਨ ਮਾਹਰਾਂ ਦੀ ਰਾਏ ਲੈ ਕੇ ਸੈਮੀਨਾਰ ਕਰਾ ਕੇ ਲੋਕਾਂ ਨੂੰ ਦੱਸਿਆ ਜਾਵੇ ਵੀ ਸਾਨੂੰ ਇਹਨਾਂ ਕਾਲੇ ਕਾਨੂੰਨਾਂ ਦਾ ਵੀ ਪੁਰਜੋਰ ਜਿਹੜਾ ਉਹ ਵਿਰੋਧ ਕਰਨਾ ਚਾਹੀਦਾ। ਸੋ ਇਹ ਤੁਹਾਡੇ ਲੋਕਾਂ ਦੀ ਜਿੱਤ ਹੈ। ਮੈਂ ਨਵਦੀਪ ਨਾਲ ਗੱਲ ਕਰਦਾ ਸੀਗਾ, ਉਹ ਕਹਿੰਦਾ ਬਾਈ 16 ਮੁਕੱਦਮੇ ਦਿੱਤੇ ਆ, 2 ਮੁਕੱਦਮਿਆਂ ਦੀ ਗ੍ਰਿਫਤਾਰੀ ਪਾਈ ਹੈ, ਬਾਕੀ ਮੁਕੱਦਮੇ ਉਵੇਂ ਰੱਖ ਲਏ। ਜੇ ਸ਼ਾਇਦ ਅੱਜ ਲੋਕ ਰੋਹ ਨਾ ਜੁੜਦਾ, ਲੋਕ ਨਾ ਇਕੱਠੇ ਹੁੰਦੇ, ਆਵਾਜ਼ਾਂ ਨਾ ਬੁਲੰਦ ਹੁੰਦੀਆਂ, ਲੋਕ ਅੱਜ ਨਾ ਸੱਦਾ ਦਿੰਦੇ ਹਲੇ ਕਿਸਾਨ ਆਗੂ ਵੀ ਚਲੋ ਭਾਈ ਅੰਬਾਲੇ ਜਾਓ 17 ਤਰੀਕ ਨੂੰ, ਸ਼ਾਇਦ ਨਵਦੀਪ ਸਿੰਘ ਜਲਵੇੜਾ ਭੁੱਲ ਜਾਂਦੇ ਵੀ ਆਪਾਂ 4-5 ਸਾਲ ਸਾਡੇ ਚ ਆਉਂਦਾ। ਕਿਉਂ? ਇੱਕ ਪਾਸੇ ਜ਼ਮਾਨਤ ਹੁੰਦੀ, ਦੂਜੇ ਦੀ ਗ੍ਰਿਫਤਾਰੀ, ਦੂਜੇ 'ਚ ਹੁੰਦੀ, ਤੀਜਾ, ਚੌਥਾ, ਪੰਜਵਾਂ ਹੀ ਕੰਮ ਚੱਲਣਾ ਸੀਗਾ। ਸੋ ਤੁਹਾਡੇ ਲੋਕ ਰੋਹ ਦੀ, ਤੁਹਾਡੇ ਏਕੇ ਦੀ, ਤੁਹਾਡੇ ਸੰਘਰਸ਼ ਦੀ ਜਿੱਤ ਹੈ। ਪਤਾ ਲੱਗਣਾ ਚਾਹੀਦਾ ਹੈ ਕਿ ਹਲੇ ਅਸੀਂ ਜਿਉਂਦੇ ਆ। ਇਹ ਆਵਾਜ਼ ਸਾਡੀ ਅੰਬਾਲੇ ਤੱਕ ਨਹੀਂ, ਇਹ ਆਵਾਜ਼ ਸਾਡੀ ਦਿੱਲੀ ਤੱਕ ਪਹੁੰਚਣੀ ਚਾਹੀਦੀ ਆ। ਮੈਂ ਜੈਕਾਰੇ ਨਾਲ ਆਪਣੀ ਸਮਾਪਤੀ ਕਰੂੰਗਾ। ਬੁਲੰਦ ਆਵਾਜ਼ ਦੇ ਵਿੱਚ ਹੁਣ ਜਵਾਬ ਦੇਣਾ। ਬੋਲੇ ਸੋ ਨਿਹਾਲ, ਬੋਲੇ। ਸੋ ਨਿਹਾਲ।